ਸਾਡੀ ਸਰਕਾਰ ਸੀ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਨਸ਼ਾ ਵੇਚਿਆ ਗਿਆ ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਦਾ ਯਤਨ ਕਾਂਗਰਸ ਬੀਜੇ ਪੀ ਨੇ ਕੀਤਾ ਉਸ ਸਮੇਂ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਚਿੱਟੇ ਸ਼ਬਦ ਦਾ ਪ੍ਰਯੋਗ ਹੋਇਆ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਹਰਨ ਕੋਕੀਨ ਸਮੈਗ ਦਾ ਪ੍ਰਯੋਗ ਹੋਇਆ ਪਹਿਲੀ ਵਾਰ ਉਸ ਸਮੇਂ ਜਦੋਂ ਕਾਂਗਰਸ ਦੀ ਸਰਕਾਰ ਸੀ ਨੌਜਵਾਨਾਂ ਬਾਹਾਂ ਦੇ ਅੰਦਰ ਚਿੱਟੇ ਦਾ ਟੀਕਾ ਲਾ ਕੇ ਉਹਨਾਂ ਦੀ ਮੌਤ ਹੋਣ ਲੱਗੀ ਬਹੁਤ ਸਾਰੀਆਂ ਸਾਡੀਆਂ ਭੈਣਾਂ ਵਿਧਵਾਮਾਂ ਹੋ ਗਈਆਂ ਬਹੁਤ ਸਾਰੀਆਂ ਸਭੀਆਂ ਭੈਣਾਂ ਦੇ ਭਰਾ ਇਸ ਦੁਨੀਆ ਤੋਂ ਚਲੇ ਗਏ ਬਹੁਤ ਸਾਰੀਆਂ ਮਾਮਾ ਦੇ ਪੁੱਤ ਆਪਣੀ ਜਿਹੜੀ ਜਾਨ ਦੇ ਬੈਠੇ ਕਿਉਂਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਹਿਰ ਜਿਹੜਾ ਉਹ ਟਾਇਆ ਜਾ ਰਿਹਾ ਸੀ ਪੰਜਾਬ ਦੇ ਅੰਦਰ ਦਰਿਆ ਜਿਹੜਾ ਸੀ ਉਹ ਨਸ਼ਿਆਂ ਦਾ ਅਕਾਲੀ ਦਲ ਦੇ ਸਾਮ ਬਗਿਆਗਾ ਇਹ ਪੂਰਾ ਪੰਜਾਬ ਜਾਣਦਾਗਾ ਕਿਉਂਕਿ ਜਦ 2017 ਦੀ ਇਲੈਕਸ਼ਨ ਹੋ ਰਹੀ ਸੀ ਤਾਂ ਉਸ ਸਮੇਂ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਆ ਕੇ ਕੀ ਕਹਿ ਰਹੇ ਸੀ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ ਦੇ ਵਿੱਚ ਫਸਿਆ ਹੋਇਆਗਾ ਤੇ ਕਾਂਗਰਸ ਦੀ ਨੈਸ਼ਨਲ ਲੀਡਰਸ਼ਿਪ ਕਹਿੰਦੀ ਸੀ راہਲ ਗਾਂਧੀ ਕਹਿੰਦਾ ਸੀ ਇਹ ਗੱਲ ਆਕੇ ਪੰਜਾਬ ਦੀ ਸਟੇਜਾਂ ਦੇ ਉੱਤੇ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਨੇ ਨਸ਼ੇ ਦਾ ਵਪਾਰ ਕੀਤਾਗਾ ਪੰਜਾਬ ਨੂੰ ਬਰਬਾਦ ਕੀਤਾਗਾ ਔਰ ਉਸ ਸਮੇਂ ਉਹਨਾਂ ਦੇ ਜਿਹੜਾ ਕਾਂਗਰਸ ਪਾਰਟੀ ਵੱਲੋਂ ਸੀਐਮ ਦਾ ਕੈਂਡੀਡੇਟ ਸੀ ਕੈਪਟਨ ਅਮੰਦਰ ਸਿੰਘ ਉਹਨਾਂ ਨੇ ਠੀਕ ਧੰਨਵਾਦ ਸਾਹਿਬ ਤੋਂ ਠੀਕ 35 ਕਿਲੋਮੀਟਰ ਖੜੇ ਹੋ ਕੇ ਦੂਰ ਖੜੇ ਹੋ ਕੇ ਗੁਟਕਾ ਸਾਹ ਮੱਥੇ ਨੂੰ ਲਾ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਕਿ ਮੈਂ ਚਾਰ ਹਫ਼ਤੇ ਦੇ ਵਿੱਚ ਖਤਮ ਕਰ ਦੂੰਗਾ ਪ੍ਰਭਾਵ ਪਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਫੇਰ ਨਰਾਸ਼ਾ ਹੋਈ 5 ਸਾਲ ਜੋ ਵਪਾਰ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਵਾਲੇ ਨਸ਼ਾ ਨਾ ਕਰਦੇ ਸੀ ਸਮਗਲਿੰਗ ਕਰਦੇ ਸੀ ਜੋ ਮਾਫੀਆ ਰਾਜ ਉਹਨਾਂ ਨੇ ਬਣਾਇਆ ਸੀ ਉਹੀ ਮਾਫੀਆ ਰਾਜ ਕੈਪਟਨ ਸਾਹਿਬ ਨੇ ਪੰਜਾਬ ਚਲਾਇਆ ਉਹੀ ਮਾਫੀਆ ਰਾਜ ਥੋੜਾ ਸਮੇਂ ਲਈ ਚੰਨੇ ਸਾਹਿਬ ਨੇ ਚਲਾਇਆ ਪੰਜਾਬ ਨੂੰ ਬਰਬਾਦ ਕਰਨ ਦਾ ਯਤਨ ਕੀਤਾ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪਿਛਲੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਪੰਜਾਬ ਨੂੰ ਦਸ਼ਾ ਮੁਕਤ ਬਣਾਉਣ ਲੱਗੇ ਹੋਏ ਨੇ ਲਗਾਤਾਰ ਨਿਸ਼ਾਨੇ ਬਾਹਰ ਹੋਇਆ ਹੁਣ ਜਦੋਂ ਅਸੀਂ ਉਸ ਨਰਾਈ ਨੂੰ ਅੰਤਮ ਯੁੱਧ ਦੇ ਵਿੱਚ ਤਬਦੀਲ ਕੀਤਾਗਾ ਤਾਂ بڑے بڑے ਮਗਰਮਚ ਫੜੇ ਜਾਣ ਲੱਗੇ ਵੱਡੇ ਵੱਡੇ ਲੋਕ ਫੜੇ ਜਾਣ ਲੱਗੇ ਜਿਨ੍ਹਾਂ ਨੇ ਚਿੱਟਾ ਵੇਚ ਕੇ ਦਸ਼ਾ ਵੇਚ ਕੇ ਮੈਸਮਿੰਨਾ ਪੰਜਾਬ ਦੇ ਅਥਾ ਧਨ ਕਮਾਇਆ ਅਥਾ ਪੈਸਾ ਕਮਾਇਆ ਲੋਕਾਂ ਨੇ ਆ ਲਾਸ਼ਾਂ ਤੇ ਰਾਜਨੀਤੀ ਕੀਤੀ ਬੱਚਿਆਂ ਦੇ ਉੱਤੇ ਰਾਜਨੀਤੀ ਕੀਤੀ ਤੇ ਆ ਜੋ ਪੈਸਾ ਜਦੋਂ ਕਮਾ ਕੇ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਰਹੇ ਆ ਤਾਂ ਹੁਣ ਸਾਰੇ ਇਕੱਠੇ ਹੋਗੇ ਹੁਣ ਕਾਂਗਰਸ ਪਾਰਟੀ ਵਾਲੇ ਕਾਰੀਦਾਰਾਂ ਨਾਲ ਮਿਲ ਗਏ ਹੁਣ ਕਾਂਗਰਸ ਪਾਰਟੀ ਵਾਲੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਗਏ ਕਿਉਂਕਿ ਸਾਰਿਆਂ ਦਾ ਮਸੌਕੜ ਇੱਕੋ ਹੀ ਆ ਸਾਰਿਆਂ ਦੇ ਸਮੇਂ ਪੰਜਾਬ ਵਿੱਚ ਚਾਹੋ ਸ਼ਰਾਬ ਦਾ ਮਾਫੀਆ ਹੋਵੇ ਚਾਹੋ ਲੈਂਡ ਦਾ ਮਾਫੀਆ ਹੋਵੇ ਚਾਹੋ ਰੇਡ ਦਾ ਮਾਫੀਆ ਹੋਵੇ ਚਾਹੋ ਡਰੱਗ ਦਾ ਮਾਫੀਆ ਹੋਵੇ ਚਾਹੋ ਚਿਕਟੇ ਦਾ ਮਾਫੀਆ ਹੋਵੇ ਸਾਰੇ ਸਮੇਂ ਪੰਜਾਬ ਵਿੱਚ ਚੱਲਿਆ ਹੁਣ ਇਸੇ ਗੱਲ ਕਰਕੇ ਸਾਰੇ ਇਕੱਠੇ ਨੇ ਪਰ ਲੇਕੇ ਨਾਮ ਆ ਵੀ ਪਾਰਟੀ ਜਿਹੜੀ ਆ ਉਹ ਸਿਧਾਂਤਾਂ ਤੇ ਕਾਇਮ ਆ ਬਿਲਕੁਲ ਅਸੀਂ ਠੋਕ ਕੇ ਕਾਰਵਾਈ ਕਰ ਰਹੇ ਆ ਅੱਜ ਆਨਰੇਬ ਹਦਾਲਤ ਨੇ ਅਕਾਲੀ ਦਲ ਦੇ ਨੇਤਾ ਵਿਕਰਮ ਦਾ ਸੱਤ ਦਿਨ ਦਾ ਰਿਮਾਨ ਦਿੱਤਾਗਾ ਜਿਹੜੇ ਕੋਰਟ ਨੇ ਬਿਲਕੁਲ ਸਾਰੇ ਡਾਕੂਮੈਂਟ ਵਾਚ ਕੇ ਦੇਖ ਕੇ ਰਿਮਾਨ ਦਿੱਤਾਗਾ ਬਿਲਕੁਲ ਕਿਸੇ ਨੂੰ ਵੱਖਿਆ ਨਹੀਂ ਜਾਊਗਾ ਸਭ ਦੇ ਖਿਲਾਫ ਕਾਰਵਾਈ ਹੋਊਗੀ ਔਰ ਵੱਡੀ ਪੱਧਰ ਤੇ 500 ਕਰੋੜ ਤੋਂ ਉੱਪਰ ਦਾ ਵਪਾਰ ਜਿਹੜਾ ਉਹ ਨਿਕਲਿਆਗਾ ਕਿ 500 ਕਰੋੜ ਰੁਪਏ ਉੱਪਰ ਜਿਹੜਾ ਉਹਨਾਂ ਨੇ ਇਲੀਗਲ ਤਰੀਕੇ ਦੇ ਨਾਲ ਪੈਸਾ ਕਮਾਇਆ ਹੋਇਆ ਸੀਗਾ ਹਜੇ ਜਾਂਚ ਹੋ ਰਹੀ ਆ ਜਾਂਚ ਦੇ ਪਹਿਲੇ ਸਟੇਜ ਦੇ ਵਿੱਚ ਆ ਜਦੋਂ ਜਾਂਚ ਪੂਰੀ ਹੋਊਗੀ ਦੁਬਾਰਾ ਫੇਰ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ ਪਰ ਲੇਕਿਨ ਪੰਜਾਬ ਦੇ ਲੋਕ ਜਾਣ ਚੁੱਕੇ ਨੇ ਕਿ ਜਦੋਂ ਕਾਂਗਰਸ ਰਹੀ ਪੰਜਾਬ ਦੇ ਅੰਦਰ ਜਦੋਂ ਕਾਂਗਰਸ ਪਾਰਟੀ ਰਹੀ ਪੰਜਾਬ ਦੇ ਅੰਦਰ ਜਦੋਂ ਭਾਜਪਾ ਪੰਜਾਬ ਦੇ ਅੰਦਰ ਰਹੀ ਤਾਂ ਉਸੇ ਸਮੇਂ ਸਮੇਂ ਸਿਰ ਪੰਜਾਬ ਦੇ ਅੰਦਰ ਜਿਹੜਾ ਹੈਗਾ ਨਸ਼ੇ ਦਾ ਵਪਾਰ ਵਧਿਆ ਪਰ ਪੰਜਾਬ ਨੂੰ ਬਰਬਾਦ ਕੀਤਾ ਪਰ ਲੇਕਿਨ ਅਸੀਂ ਬਿਲਕੁਲ ਕਮਿਟਿਡ ਆ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ ਪੰਜਾਬ ਦੇ ਅੰਦਰ ਨਸ਼ਾ ਪੈਡਲਰ ਜਿਹੜੇ ਲਗੇ ਨਸ਼ਾ ਤਸਕਰ ਨੇ ਉਹ ਜ਼ਿਲ੍ਹਾ ਦੇ ਅੰਦਰ ਜਾਣ ਕੇ ਔਰ ਜੇਕਰ ਕੋਈ ਜਿਹੜਾ ਇਹਨਾਂ ਨੂੰ ਨਸ਼ੇੜੀ ਬਣਾਇਆ ਜਿਹੜਾ ਵਿਚਾਰੇ ਨਸ਼ਾ ਕਰਨ ਤੇ ਲਾਇਆ ਤਾਂ ਉਹਦਾ ਅਸੀਂ ਮੁਫਤ ਦੇ ਅੰਦਰ ਹਸਪੀਟਲ ਦੇ ਅੰਦਰ ਲਾਜ ਕਰਾਂਗੇ ਸੋ ਦੋ ਵਿਵਸਥਾਾਂ ਪੰਜਾਬ ਦੇ ਅੰਦਰ ਬਣਾਈਆਂ ਨੇ ਇੱਕ ਜੇਲ੍ਹ ਬਣਾਈਆ ਔਰ ਦੂਜੀ ਹਸਪੀਟਲ ਬਣਾਈ ਨੇ ਜਿੱਥੇ ਜੇਲ੍ਹ ਆ ਉਥੇ ਨਸ਼ਾ ਤਸਕਰਾਂ ਦਾ ਇਲਾਜ ਹੋਊਗਾ ਨਸ਼ਾ ਤਸਕਰਣ ਜਿਹੇ ਪੇਟਾਂਗੇ ਔਰ ਜਿੱਥੇ ਨੇ ਬਚਾਰੇ ਜਿਹਨਾਂ ਨੂੰ ਜਿਹੜੇ ਮਾਸੂਮ ਲੋਕਾਂ ਨੂੰ ਨਸ਼ੇ ਦੀ ਲਤ ਲਾਈ ਆ ਉਹਥੇ ਉਹਦਾ ਇਲਾਜ ਕਰਾਂਗੇ ਸੋ ਬਿਲਕੁਲ ਕਿਸੇ ਦਿਨ ਕੋਈ ਵੀ ਬਦਕਰਾਲੀ ਕੀਤਾ ਜਾਊਗਾ ਬਲਕਿ ਸਭ ਨੂੰ ਜੋ ਸੰਧਾਨ ਬਾਬਾ ਸਾਹਿਬ ਇਬਰਾਹਿਮ ਮੈਡਿਕਲ ਜੀ ਨੇ ਬਣਾਇਆਗਾ ਉਹਦੇ ਤਹਿਤ ਜਿਹੜਾ ਇਨਸਾਫ ਦੇਵਾਂਗੇ ਔਰ ਜਿਹਨੂੰ ਸਜ਼ਾ ਦੇਣੀ ਹੈ ਸਜ਼ਾ ਦੇਵਾਂਗੇ ਔਰ ਜਿਹਨੂੰ ਜਿਹੜਾ ਹੈਗਾ ਇਲਾਜ ਕਰਨਾ ਉਹਦਾ ਵੀ ਇਲਾਜ ਵੀ ਕਰਾਂਗੇ ਸੋ ਬਿਲਕੁਲ ਇੱਥੋਂ ਪਤਾ ਹੋ ਲੱਗ ਗਿਆ ਕਿ ਅੱਜ ਪੰਜਾਬ ਦੇ اندر ਸਾਰੀਆਂ ਪਾਰਟੀਆਂ ਇਕੱਠੀਆਂ ਲੱਗੀਆਂ ਜਦੋਂ ਪੰਜਾਬ ਪਿਛਲੀ ਵਿਧਾਨ ਸਭਾ ਸੀ ਉਦੋਂ ਕਹਿੰਦੇ ਸੀਗੇ ਵਿਧਾਨ ਸਭਾ ਦੇ ਅੰਦਰ ਕਹਿੰਦੇ ਹੁੰਦੇ ਸੀ ਕਿ ਚਾਚਾ ਭਤੀਜਾ ਦੀ ਸਰਕਾਰ ਕੰਮ ਕਰ ਰਹੀ ਆ ਔਰ ਉਸ ਤੋਂ ਪਹਿਲਾਂ ਜੀਜਾ ਸਾਣਾ ਵੀ ਸਰਕਾਰ ਕੰਮ ਕਰਦੀ ਸੀ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅਮ ਲੋਕਾਂ ਦੀ ਸਰਕਾਰ ਆਈ ਆ ਇਹ ਤਾਂ ਚੰਦ ਪਰਿਵਾਰਾਂ ਦੀ ਸਰਕਾਰਾਂ ਪੰਜਾਬ ਚ ਰੰਜੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਕੱਲੇ ਕੱਲੇ ਬੰਦੇ ਨੂੰ ਟਾਰਗੇਟ ਬਣਾ ਕੇ ਲੁੱਟਿਆਗਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਦੋਂ ਰਵਨੀਤ ਮਿੱਟੂ ਜੀ ਕਾਂਗਰਸ ਪਾਰਟੀ ਦੇ ਵਿੱਚ ਸੀ ਉਦੋਂ ਕਾਲੀ ਦਲ ਦੇ ਖਿਲਾਫ ਬੋਲਦੇ ਸੀ ਕਿ ਪੰਜਾਬ ਚਿੱਟੇ ਦਾ ਵਪਾਰ ਕਾਲੀ ਦਲ ਕਰ ਰਿਹਾ ਹੈਗਾ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀ ਚੰਨੀ ਸਾਹਿਬ ਮੁੱਖ ਮੰਤਰੀ ਸੀ ਉਦੋਂ ਇਹ ਗੱਲ ਕਹਿੰਦੇ ਸੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵੀ ਬਾਹਰ ਵੀ ਲੋਕਾਂ ਦੇ ਵਿੱਚ ਵੀ ਜਾ ਕੇ ਕਿ ਕਾਂਗਰਸ ਨੇ ਮਜਾਦ ਨਸ਼ਾ ਦਾ ਵਪਾਰ ਕੀਤਾ ਭਾਰਤੀ ਜਨਤਾ ਪਾਰਟੀ ਨੇ ਨਸ਼ਾ ਦਾ ਵਪਾਰ ਕੀਤਾ ਉਸ ਸਮੇਂ ਇਹਨਾਂ ਨੇ ਇੱਕ ਮੁਕਦਮਾ ਵੀ ਦਰਜ ਕੀਤਾ ਇੱਕ ਕੱਚਾ ਪਹਿਲਾ ਦਾ ਮੁਕਦਮਾ ਦਰਜ ਕਰਕੇ ਪੰਜਾਬ ਦੇ ਲੋਕਾਂ ਦੀ ਅਖਾਤ ਘੱਟਾ ਪਾਉਣ ਦਾ ਯਤਨ ਕੀਤਾ ਹੁਣ ਸਾਰੇ ਉਸੇ ਹਵਾਮ ਚ ਲੰਗੇ ਹੋਗੇ ਹੁਣ ਉਸੇ ਵਿਕਰਮ ਨੂੰ ਬਚਾਉਣ ਦੇ ਲਈ ਇਹ ਅਭਦੀਆ ਸਟੇਟਮੈਂਟਾਂ ਦੇ ਰਹੇ ਨੇ ਸੋ ਇੱਥੋਂ ਪਤਾ ਲੱਗਦਾਗਾ ਚਾਹੇ ਉਹ ਬਿੱਟੂ ਆ ਚਾਹ ਚਰਜੀ ਸੀ ਚੰਨੀ ਆ ਚਾਹੇ ਪ੍ਰਤਾਪ ਸਿੰਘ ਬਾਜਵਾ ਦਾ ਚਾਹੇ శ్రీਲ ਜਾਖੜਾ ਇਹ ਸਾਰੇ ਲੀਡਰ ਜਿਹੜੇ ਨੇਗੇ ਉਹ ਇੱਕੋ ਹੀ ਥਾਂ ਦੇ ਚੱਟੇ-ਵੱਟੇ ਨੇਗੇ ਸਾਰਿਆਂ ਨੇ ਆਪਣਾ ਸਮੇਂ-ਸਮੇਂ ਸਰ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਯੋਗਦਾਨ ਪਾਇਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕੀਤਾ ਹਰ ਜਗ੍ਹਾ ਦੇ ਉੱਤੇ ਰਸਾ ਫੈਲਾਇਆ ਸੋ ਬਿਲਕੁਲ ਆਮ ਆਦੀ ਪਾਰਟੀ ਦੀ ਸਰਕਾਰ ਕਮਿਟੇੜਾ ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਸਾਰਿਆਂ ਨੂੰ ਕਾਨੂੰਨ ਦੇ ਤਾਬਕ ਜੋ ਕਾਨੂੰਨ ਸਜ਼ਾ ਦੇਊਗਾ ਉਹਦੇ ਦੀ ਅਸੀਂ ਆਪਣੀ ਲੜਾਈ ਕਰੂ